ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਮੇਰਾ ਵੀਰ ਪੇਜ ਨੂੰ ਕਰ ਲਓ ਫੋਲੋ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਤੁਹਾਡੇ ਵਾਸਤੇ ਘੈਂਟ ਘੈਂਟ ਤੇ ਸਾਫ਼ ਸੁਥਰੀਆਂ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆਪਾਂ। ਲੈ ਵੀ 2008 ਮਾਡਲ ਨੋਵਾ PV 13 Sangrur number 2595 G4 ਆ, 2008 ਮਾਡਲ ਹੈ ਤੇ ਜਿਹੜੀ ਗੱਡੀ ਦੀ ਪਾਸਿੰਗ ਦਰਸ਼ਕ ਵੀਰੋ ਉਹ 2028 ਤੱਕ ਪਈ ਹੈ। ਘੈਂਟ ਗੱਡੀ ਆ, ਸਾਫ਼ ਸੁਥਰੀ ਆ, ਟਾਇਰਾਂ ਦੀ ਹਾਲਤ ਹੈਗੀ ਆ ਬਾਈ ਜੀ 70 75 ਪੈਸੇ। ਲੈ ਵੀ ਜਿੰਨੀ ਗੱਲਬਾਤ ਹੁੰਦੀ ਆ ਦਰਸ਼ਕ ਵੀਰੋ ਆਪਾਂ ਉਹਨੂੰ ਹੀ ਦੱਸਦੇ ਆ। ਗੱਡੀ ਰੰਗ ਪੇਂਟ ਦੀ ਓਕੇ ਆ, ਠੀਕ ਆ, ਵਧੀਆ ਸਾਫ਼ ਸੁਥਰੀ ਆ, ਹਲਕੀ ਫੁਲਕੀ ਮਾੜੀ ਮੋਟੀ ਟੱਚਿੰਗ ਆ, ਬਾਕੀ ਓਰੀਜਨਲ ਗੱਡੀ ਹੈਗੀ। ਲੈ ਵੀ ਅੰਦਰ ਬਾਹਰ ਮਰਾਈ ਕਰਾਣੇ ਮੈਟ ਇਹ ਗੱਡੀ ਦੇ ਵਿੱਚ ਬਾਈ ਨਵੇਂ ਪਵਾ ਕੇ ਦਿੱਤੇ ਜਾਣਗੇ, ਬਿਲਕੁਲ ਨਵੇਂ ਲਿਆ ਕੇ ਰੱਖੇ ਪਏ ਆ ਬਾਈ ਜੀ, ਨਵੇਂ ਮੈਟ ਪਵਾ ਕੇ ਦਿੱਤੇ ਜਾਣਗੇ। ਸੋਫਾ ਸੀਟ ਦੇ ਵਿੱਚ ਗੱਡੀ ਆ, ਸੀਟ ਕਵਰ ਪੂਰੇ ਸੋਹਣੇ ਆ, ਇੰਟੀਰੀਅਰ ਸਾਫ਼ ਸੁਥਰਾ, ਓਕੇ ਗੱਲਬਾਤ ਆ, ਘੈਂਟ ਗੱਡੀ ਆ, ਇੰਜਨ ਗੇਅਰ ਦੀ ਸਾਇਲੈਂਟ ਗੱਡੀ ਹੈਗੀ, ਰੰਗ ਪੇਂਟ ਦੀ ਵੀ ਠੀਕ ਠਾਕ ਆ, ਵਧੀਆ ਜੀ। ਲੈ ਵੀ ਛੱਤ ਤੇ ਜ਼ਰੂਰ ਮਰਵਾ ਦੀ ਕਰਾਂ ਨਿਗਾਹ, ਡਿੱਗੀ ਤੇ ਮਰਾ ਦੀ ਕਰਾਂ ਨਿਗਾਹ। ਸਿਲਵਰ ਕਲਰ ਦੇ ਵਿੱਚ ਆ, 2008 ਮਾਡਲ ਹੈ, G4 ਹੈ, ਸਾਫ ਸੁਥਰੀ ਗੱਡੀ ਆ, ਕੋਕਾ ਪੀਸ ਜਿਹਨੂੰ ਕਹਿ ਦਿੰਦੇ ਆ ਉਹ ਚੀਜ਼ ਆ ਬਾਈ ਜੀ। ਲੈ ਵੀ ਇੰਜਣ ਤੇ ਮਰਾਉਣੇ ਆ ਕਰਾਂ ਨਿਗਾਹ ਆਪਾਂ। 2028 ਤੱਕ ਪਾਸ ਆ। ਤੁਸੀਂ ਪਹੁੰਚਣਾ ਗੱਡੀ ਖਰੀਦਣ ਵਾਸਤੇ ਪਿੰਡ ਸਲਾਬਤਪੁਰਾ, ਜ਼ਿਲ੍ਹੇ ਬਠਿੰਡੇ ਦੇ ਵਿੱਚ। ਲੈ ਵੀ ਇੰਜਣ ਤਾਂ ਲਿਸ਼ਕਾ ਮਾਰਦਾਗਾ, ਸਾਫ ਸੁਥਰਾ ਇੰਜਣ ਆ, ਵਧੀਆ ਪੂਰੀ ਗੱਡੀ ਕੁਆਲਿਟੀ ਦੀ, ਸਾਇਲੈਂਟ ਗੱਡੀ ਆ, ਇੰਜਨ ਗੇਅਰ ਦੀ, ਗੋਡੇ ਪਿੱਲਰਾਂ ਦੀ ਇੱਕਦਮ ਓਕੇ ਆ, ਓਰੀਜਨਲ ਆ। ਸਰਵਿਸ ਇਹ ਗੱਡੀ ਦੀ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ, ਕੰਮ ਖਰਚਾ ਕੋਈ ਨਹੀਂ। ਸਰਵਿਸ ਤਾਂ ਪਹਿਲੇ ਨੰਬਰ ਤੇ ਆ ਬਾਈ ਜੀ, ਆਪਾਂ ਕਰਵਾਈ ਦਿੰਨੇ ਹੈਗੇ। ਠੀਕ ਹੈ ਜੀ। 2008 ਮਾਡਲ, ਸਿਲਵਰ ਕਲਰ, 2028 ਤੱਕ ਪਾਸ ਆ। ਤੇ ਵੀ ਗੱਡੀ ਦੀ ਜਿਹੜੀ ਡਿਮਾਂਡ ਆ ਦਰਸ਼ਕ ਵੀਰੋ ਉਹ ਓਨਲੀ 2,45,000 ਰੁਪਿਆ, ਨੈਗੋਸ਼ੀਏਬਲ ਰੇਟ ਆ। ਮਾਣ ਤਾਣ ਤੁਹਾਡਾ ਕਰ ਦਿਆਂਗੇ। ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਹੁੰਚੋ ਪਿੰਡ ਸਲਾਬਤਪੁਰਾ, ਨੰਬਰ ਸਕਰੀਨ ਤੇ ਆ। ਧੰਨਵਾਦ ਜੀ।